ਉੱਥੇ ਲੋੜ ਪਤਾ ਕਿਸ ਚੀਜ਼ ਦੀ ਹੈ? ਜਦੋਂ ਪਾਣੀ ਉਤਰੇਗਾ, ਜਿਹੜੇ ਇਲਾਕੇ ਜਿਹੜੇ ਨੀਵੇਂ ਇਲਾਕੇ ਨੇ, ਜਿੱਥੇ ਪਾਣੀ ਬਹੁਤ ਸਮਾਂ ਰੁਕਿਆ, ਉਹ ਜਿਹੜੇ ਰਿਸ਼ਤੇਦਾਰ ਨੇ ਨਾ, ਆਪਣੇ ਰਿਸ਼ਤੇਦਾਰ ਜਿਹੜੇ ਸੁੱਕੇ 'ਚ ਬੈਠੇ ਨੇ ਨਾ, ਉਹਨਾਂ ਕੋਲ ਆ ਕੇ ਰਹਿਣ, ਕਿਉਂਕਿ ਬਿਮਾਰੀ ਦਾ ਸਮਾਂ ਚੱਲਣਾ। ਇਹ ਤਰਾਸਦੀ ਹੈ। ਬਹੁਤ ਸਾਰੀਆਂ ਮੱਝਾਂ ਗਾਵਾਂ ਡੁੱਬ ਕੇ ਮਰੀਆਂ ਨੇ, ਉਹਨਾਂ ਵਿੱਚੋਂ ਬਿਮਾਰੀਆਂ ਪੈਦਾ ਹੋਣਗੀਆਂ। ਆਪਣੇ ਰਿਸ਼ਤੇਦਾਰਾਂ ਦੇ ਕੋਲ ਪਹੁੰਚੋ ਜਿਹੜੇ ਸੁੱਕੇ ਤੇ ਬੈਠੇ ਨੇ, ਪਹਿਲਾਂ ਇਲਾਜ ਦੀ ਲੋੜ ਹੈ। ਦੂਜਾ, ਤੁਹਾਡੇ ਵੀ ਕਈ ਰਿਸ਼ਤੇਦਾਰ ਜਿਹੜੇ ਨੇ ਉਹ ਪੰਜਾਬ ਹੋਣਗੇ, ਉਹਨਾਂ ਨੂੰ ਫੋਨ ਕਰਕੇ ਬੁਲਾਓ ਕਿ ਕੁਝ ਸਮਾਂ ਸਾਡੇ ਘਰ ਆ ਕੇ ਰਹੋ। ਦੂਜਾ ਕੰਮ ਇਹ ਕਰੋ ਕਿ ਉਹਨਾਂ ਦੇ ਜਿਹੜੇ ਬਿਸਤਰੇ ਨੇ ਉਹ ਹੁਣ ਸਾਰੇ ਬਰਬਾਦ ਹੋ ਗਏ ਗਿੱਲੇ ਪਾਣੀ ਵਿੱਚ, ਆਪਣੇ ਰਿਸ਼ਤੇਦਾਰਾਂ ਨੂੰ ਨਵੇਂ ਬਿਸਤਰੇ ਬਣਾ ਕੇ ਦਿਓ। ਜਿਹੜੇ ਭਾਂਡੇ ਸਟੀਲ ਦੇ ਪਾਣੀ ਵਿੱਚ ਡੁੱਬ ਗਏ ਉਹ ਜੰਗਾਲੇ ਜਾਂਦੇ ਨੇ, ਕੱਸ ਖਾ ਜਾਂਦੀ ਹੈ। ਆਪਣੇ ਰਿਸ਼ਤੇਦਾਰਾਂ ਨੂੰ ਆਖੋ, ਜਾਂ ਇਹ ਭਾਵਨਾ ਤੁਹਾਡੇ ਅੰਦਰ ਹੋਣੀ ਚਾਹੀਦੀ ਹੈ ਕਿ ਔਖਾ ਵੇਲਾ ਹੈ, ਅਸੀਂ ਆਪਣੇ ਗੁਰ ਭਾਈਆਂ ਦੀ ਬਾਂਹ ਫੜਨੀ ਹੈ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਉਹਨਾਂ ਦੇ ਭਾਂਡੇ ਜ਼ਰੂਰ ਬਣਾ ਕੇ ਦਿਓ। ਬੱਚਿਆਂ ਦੀਆਂ ਪੜ੍ਹਾਈਆਂ ਕਿਤਾਬਾਂ ਡੁੱਬ ਗਈਆਂ, ਜਿੱਥੇ ਤੁਸੀਂ ਆਪਣੇ ਬੱਚਿਆਂ ਦੀਆਂ ਕਿਤਾਬਾਂ ਲਈਆਂ, ਆਪਣੇ ਰਿਸ਼ਤੇਦਾਰਾਂ ਨੂੰ ਆਖੋ ਕਿ ਤੁਹਾਡੇ ਬੱਚਿਆਂ ਦੀ ਤੁਸੀਂ ਚਿੰਤਾ ਨਹੀਂ ਕਰਨੀ, ਇਸ ਵਾਰੀ ਉਹਨਾਂ ਦੀਆਂ ਕਿਤਾਬਾਂ ਦਾ ਭਾਰ ਅਸੀਂ ਚੁੱਕਾਂਗੇ। ਤੇ ਪੂਰੀ ਬੈਲਟ ਹੈ ਉੱਤਰਾਖੰਡ ਨੇ, ਬਹੁਤ ਸਾਰੇ ਰਿਸ਼ਤੇਦਾਰ ਜ਼ਮੀਂਦਾਰ ਜਿਹੜੇ ਨੇ ਤਕਰੀਬਨ ਤਕਰੀਬਨ ਯੂਪੀ ਦੇ ਵਿੱਚ, ਇੱਧਰ ਪੀਲੀਭੀਤ ਵਾਲਾ ਹਿੱਸਾ ਹੈ, ਇੱਧਰ ਆ ਕੇ ਜਿੰਨੇ ਵੀ ਰਿਸ਼ਤੇਦਾਰ ਨੇ ਉਹ ਸਾਰੇ ਹੀ ਇਸ ਵੇਲੇ ਉਹਨਾਂ ਦੀ ਮਦਦ ਕਰੋ ਤੇ ਮਾਇਆ ਰੋਕ ਕੇ ਰੱਖੋ। ਜਿਹੜੀਆਂ ਜ਼ਮੀਨਾਂ ਦੇ ਵਿੱਚ ਬਰੇਤੀ ਭਰ ਗਈ ਹੈ, ਰੇਤੀ ਭਰ ਗਈ ਹੈ, ਉਹ ਰੇਤਾ ਵੀ ਤੇ ਕੱਢਣੀ ਪੈਣੀ ਹੈ ਖੇਤਾਂ ਵਿੱਚੋਂ, ਕਿਉਂਕਿ ਹੁਣ ਰੇਤ ਦੇ ਵਿੱਚ ਤਾਂ ਫਸਲ ਉੱਗਣੀ ਨਹੀਂ। ਤੇ ਸਾਧ ਸੰਗਤ ਆਪਣੇ ਰਿਸ਼ਤੇਦਾਰਾਂ ਦੇ ਲਈ ਉਹ ਵੀ ਥੋੜ੍ਹੀ ਮਾਇਆ ਜੋੜ ਕੇ ਰੱਖੋ। ਕਿਸੇ ਕੋਲ ਦੋ ਕਿੱਲੇ ਨੇ, ਕਿਸੇ ਕੋਲ ਪੰਜ ਕਿੱਲੇ ਨੇ, ਤੇ ਉਸ ਵੇਲੇ ਰਿਸ਼ਤੇਦਾਰਾਂ ਨੂੰ ਮਾਇਆ ਦੀ ਲੋੜ ਪਏਗੀ। ਤੋ ਆਪਣਿਆਂ ਦੀ ਬਾਂਹ ਤੁਸੀਂ ਪਕੜਨੀ ਹੈ, ਲੰਗਰ ਪ੍ਰਸ਼ਾਦੇ ਨਾਲ ਹੀ ਨਹੀਂ ਸਰ ਜਾਣਾ, ਕਿਉਂਕਿ ਇੱਕ ਜਦੋਂ ਪਰਿਵਾਰ ਘਰ ਡੁੱਬਦਾ ਹੈ, ਉਸ ਘਰ ਦੇ ਵਿੱਚ ਕੀ ਕੀ ਡੁੱਬਦਾ, ਟੀਵੀ ਡੁੱਬ ਗਿਆ, ਫਰਿੱਜ ਡੁੱਬ ਗਿਆ, ਬੜੇ ਚਾਵਾਂ ਦੇ ਨਾਲ ਈ ਐਮ ਆਈ।